ਤੈਨੂੰ ਘਾਟ ਆ ਬਾਈ, ਤੈਨੂੰ ਘਾਟ ਆ, ਕੋਈ ਤਕਲੀਫ ਆ ਤੈਨੂੰ? ਤੇਰੀ ਵੀ ਕੀਤੀ ਹੋਈ ਆ ਮਾਮਾ ਤੇਰੀ ਵੀ।
ਕਮਾਲ ਦੀ ਗੱਲ ਆ ਸਾਹਿਬ ਜੀ।
ਚਲੋ ਤਾਂ ਬਸ ਕਰੀ ਜਾਣਾ ਸਾਲਾ।
ਇਹ ਤਾਂ ਸਰਾਸਰ ਨਾ ਇਨਸਾਫੀ ਹੈ ਸਾਹਿਬ ਜੀ, ਇਹ ਕਿਹੜੀ ਨਾ ਇਨਸਾਫੀ ਹੋ ਗਈ? ਇਹ ਤਾਂ ਤੁਸੀਂ ਗਲਤ ਕਰ ਰਹੇ ਹੋ।
ਕੋਈ ਨਹੀਂ ਸਰ।
ਸਾਹਿਬ ਜੀ, ਇੱਕ ਮਿੰਟ, ਇੱਕ ਮਿੰਟ, ਇਹ ਕੋਈ ਗੱਲ ਨਹੀਂ ਹੈਗੀ। ਇਹ ਸਰਾਸਰ ਗਲਤ ਸੀ। ਇਹ ਬਿਲਕੁਲ ਗਲਤ।
ਸਰ, ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਵੀ ਚਰਚਾ ਤੇ ਕੋਈ ਸਮਾਜ ਸੇਵਕ ਵੀ ਕਹਿ ਰਹੇ ਨੇ ਕਿ ਇਹ ਗਲਤ ਹੋਇਆ, ਤਾਂ ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਇਸ ਮਾਮਲੇ ਸੰਬੰਧੀ ਸਾਨੂੰ ਹਾਲੇ ਤੱਕ ਕੋਈ ਦਰਖਾਸਤ ਜਾਂ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਮਿਲੀ ਹੈ। ਇਸ ਵੀਡੀਓ ਸਾਡੀ ਜਿਹੜੀ ਵੀਡੀਓ ਹੈ, ਤੁਹਾਡੇ ਮਾਧਿਅਮ ਰਾਹੀਂ ਸਾਡੇ ਧਿਆਨ ਦੇ ਵਿੱਚ ਆਈ ਹੈ। ਜੇ ਇਸ ਮਾਮਲੇ ਸੰਬੰਧੀ ਕਿਸੇ ਨੇ ਵੀ ਕੋਈ ਦਰਖਾਸਤ ਦੇਣੀ ਹੈ ਜਾਂ ਕੋਈ ਰਿਪਰੈਜ਼ੈਂਟੇਸ਼ਨ ਦੇਣੀ ਹੈ, ਉਹ ਸਾਨੂੰ ਦੇ ਸਕਦਾ ਕਿਸੇ ਵੀ ਟਾਈਮ ਤੇ ਅਸੀਂ ਉਹਦੇ ਬਿਲਕੁਲ ਡੂੰਘਾਈ ਨਾਲ ਉਹਦੀ ਪੜਤਾਲ ਕਰਾਂਗੇ ਤੇ ਨਿਰਪੱਖ ਤਰੀਕੇ ਨਾਲ ਉਹਦੀ ਜਾਂਚ ਕੀਤੀ ਜਾਊਗੀ। ਜੇ ਕਿਸੇ ਦਾ ਕੋਈ ਰੋਲ ਹੋਇਆ ਤਾਂ ਉਹ 'ਤੇ ਕਾਰਵਾਈ ਕੀਤੀ ਜਾਊਗੀ। ਇਹਨੂੰ ਅਸੀਂ ਦੌਰਾਨੇ ਤਫਤੀਸ਼ ਵੀ ਵਿਚਾਰ ਲਾਂਗੇ। ਇਸ ਕਰਕੇ ਜੇ ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਉਹ ਇਸ ਦੇ ਸੰਬੰਧੀ ਕੋਈ ਕਾਰਵਾਈ ਕਰਾਉਣਾ ਚਾਹੁੰਦਾ ਜਾਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦਾ, ਕੋਈ ਦਰਖਾਸਤ ਦੇਣਾ ਚਾਹੁੰਦਾ, ਤਾਂ ਤੁਰੰਤ ਉਹ ਮਾਨਯੋਗ ਐਸਐਸਪੀ ਸਾਹਿਬ ਖੰਨਾ ਨੂੰ ਆ ਕੇ ਮਿਲ ਸਕਦਾ ਤੇ ਦਰਖਾਸਤ ਆਪਣੀ ਦੇ ਸਕਦਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।